ਕੋਈ ਬਣ ਗਿਆ ਰੌਣਕ ਪੱਖੀਆਂ ਦੀ, ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ, ਕੋਈ ਪਲਿਆ ਨਾਜ਼ ਤੇ ਨਖਰਿਆਂ ਵਿੱਚ, ਕੋਈ ਰੇਤ ਗਰਮ ਤੇ ਥਲ ਚੱਲਿਆ, ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਕਰਕੇ ਮਕਸਦ ਹਲ ਚੱਲਿਆ। ਗੁਲਾਮ ਫਰੀਦਾ ਇੱਥੇ ਸਭ ਮੁਸਾਫ਼ਿਰ, ਕੋਈ ਅੱਜ ਚੱਲਿਆ ਤੇ ਕੋਈ ਕੱਲ ਚੱਲਿਆ, ਕੋਈ ਅੱਜ ਚੱਲਿਆ ਤੇ ਕੋਈ ਕੱਲ ਚੱਲਿਆ। ਪਤਾ ਯਾਰ ਦੀ ਯਾਰੀ ਦਾ ਇੰਜ ਲੱਗਦਾ, ਜਦੋਂ ਯਾਰ ਨੂੰ ਯਾਰੀ ਦੀ ਖਿੱਚ ਹੋਵੇ। ਇੱਧਰੋਂ ਮੈਂ ਨਿਕਲਾਂ, ਉੱਧਰੋਂ ਉਹ ਨਿਕਲੇ, ਤੇ ਮੁਲਾਕਾਤ ਵੀ ਗਲੀ ਦੇ ਵਿੱਚ ਹੋਵੇ। ਤੇ ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ, ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ, ਜ਼ਖਮ ਦੋ ਹੋਵਨ ਤੇ ਦਰਦ ਇੱਕ ਹੋਵੇ। ਗੁਲਾਮ ਫਰੀਦਾ ਯਾਰੀ ਦਾ ਮਜ਼ਾ ਤਦ ਆਉਂਦਾ, ਲਾਸ਼ਾਂ ਦੋ ਹੋਵਨ ਤੇ ਕਬਰ ਇੱਕ ਹੋਵੇ, ਲਾਸ਼ਾਂ ਦੋ ਹੋਵਨ ਤੇ ਕਬਰ ਇੱਕ ਹੋਵੇ। ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਦਾ ਖੋਜ ਖੁਰਾ ਨਾ ਲੱਭਾ, ਸਜਦੇ ਕਰ ਕਰ ਹਾਰੇ। ਰੱਬ ਤਾਂ ਤੇਰੇ ਅੰਦਰ ਵਸਦਾ, ਵਿੱਚ ਕੁਰਾਨ ਇਸ਼ਾਰੇ। Bulleh Shah ਰੱਬ ਨੂੰ ਮਿਲ ਜਾਵੇ, ਜਿਹੜਾ ਨਫਸ ਆਪਣੇ ਨੂੰ ਮਾਰੇ, ਜਿਹੜਾ ਨਫਸ ਆਪਣੇ ਨੂੰ ਮਾਰੇ। ਦੁੱਖ ਦਰਦਾਂ ਦਾ ਤੋੜ ਵੀ ਕੋਈ ਨਹੀਂ, ਅੱਗ ਪਾਣੀ ਦਾ ਜੋੜ ਵੀ ਕੋਈ ਨਹੀਂ। ਚੰਗਾ ਹੋਵੇ ਤਾਂ ਇੱਕੋ ਕਾਫੀ ਬੁੱਲ੍ਹਿਆ, ਬਹੁਤੇ ਯਾਰਾਂ ਦੀ ਲੋੜ ਵੀ ਕੋਈ ਨਹੀਂ, ਬਹੁਤੇ ਯਾਰਾਂ ਦੀ ਲੋੜ ਵੀ ਕੋਈ ਨਹੀਂ। ਮੈਂ ਵੇਖਾਂ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਪਰ ਐਡੇ ਵਕਤ ਕਿੱਥੋਂ ਲਿਆਵਾਂ, ਸੋਹਣਾ ਮੇਰੇ ਵੇਖਣ ਦੇ ਵਿੱਚ ਵੇਖੇ। ਮਾਹੀ ਤਾਂ ਤੇਰੇ ਅੰਦਰ ਰਹਿੰਦਾ, ਤੈਨੂੰ ਐਵੇਂ ਪੈਣ ਭੁਲੇਖੇ। ਯਾਰ ਫਰੀਦਾ ਬੂਹੇ ਯਾਰ ਤੇ ਮਰੀਏ, ਯਾਰ ਫਰੀਦਾ ਬੂਹੇ ਯਾਰ ਤੇ ਮਰੀਏ, ਭਾਵੇਂ ਵੇਖੇ ਜਾਂ ਨਾ ਵੇਖੇ, ਭਾਵੇਂ ਵੇਖੇ ਜਾਂ ਨਾ ਵੇਖੇ। ਤੇ ਸਾਨੂੰ ਨਖਰਿਆਂ ਨਾਲ ਨਾ ਮਾਰ ਸੱਜਣ, ਸਾਡੇ ਦਿਲ ਦਾ ਦੱਸ ਕਸੂਰ ਕੀ ਏ। ਅੱਖਾਂ ਫੇਰ ਕੇ ਕੋਲੋਂ ਦੀ ਲੰਘ ਜਾਨਾ, ਤੇਰੇ ਦਿਲ ਵਿੱਚ ਦੱਸ ਗਰੂਰ ਕੀ ਏ।
ਸੱਜਣ ਸੱਜਣਾ ਪਿੱਛੇ ਖਵਾਰ ਹੁੰਦੇ, ਤੇਰੇ ਪਿਆਰ ਦਾ ਦੱਸ ਦਸਤੂਰ ਕੀ ਏ। ਕਰ ਕਤਲ ਜਾਂ ਸੱਜਣਾ ਲਾ ਸੀਨੇ, ਕਰ ਕਤਲ ਜਾਂ ਸੱਜਣਾ ਲਾ ਸੀਨੇ, ਦੋਵਾਂ ਗੱਲਾਂ ਵਿੱਚੋਂ ਦੱਸ ਤੈਨੂੰ ਮਨਜ਼ੂਰ ਕੀ ਏ। ਦੋਵਾਂ ਗੱਲਾਂ ਵਿੱਚੋਂ ਦੱਸ ਤੈਨੂੰ ਮਨਜ਼ੂਰ ਕੀ ਏ। ਵਿਛੜ ਗਿਆ ਮੇਰੇ ਦਿਲ ਦਾ ਜਾਨੀ, ਤੇ ਮੈਂ ਕੱਖਾਂ ਵਾਂਗ ਰੁੱਲ ਗਈ। ਫੁੱਲਾਂ ਨਾਲ ਮੇਰੀ ਨਾਜ਼ੁਕ ਜਿੰਦੜੀ, ਜਿਹੜੀ ਵਿੱਚ ਕੰਡਿਆਂ ਤੇ ਤੁਲ ਗਈ। ਗਮ ਸੱਜਣਾ ਤੇ ਮਾਰ ਮੁਕਾਇਆ, ਤਾਂ ਮੈਂ ਅੱਥਰੂ ਬਣ ਕੇ ਡੁੱਲ ਗਈ। ਇੱਕ ਮਾਹੀਆ ਤੇਰੀ ਯਾਦ ਨਾ ਭੁੱਲਦੀ, ਬਾਕੀ ਹਰ ਸ਼ੈ ਜੱਗ ਦੀ ਭੁੱਲ ਗਈ, ਬਾਕੀ ਹਰ ਸ਼ੈ ਜੱਗ ਦੀ ਭੁੱਲ ਗਈ। ਤੇ ਰੋਣਾ ਧੋਣਾ ਦੇ ਗਿਓ ਸਾਨੂੰ, ਪਾ ਗਿਓ ਵਿੱਚ ਡੂੰਘੀਆਂ ਫਿਕਰਾਂ। ਪਾਟੀ ਲੀਰ ਪੁਰਾਣੀ ਵਾਂਗੂ ਹਾਏ ਟੰਗ ਗਿਓ ਵਿੱਚ ਕਿੱਕਰਾਂ। ਤੇ ਤੁਰ ਗਿਓ ਸਾਨੂੰ ਕੱਲਿਆਂ ਛੱਡ ਕੇ, ਦੱਸ ਹੁਣ ਕਿਵੇਂ ਦਿਲ ਪਰਚਾਈਏ। ਤੇ ਲਾ ਗਿਓ ਜਿਹੜੀ ਅੱਗ ਵਿੱਚ ਸੀਨੇ, ਹੁਣ ਕਾਹਦੇ ਨਾਲ ਬੁਝਾਈਏ। ਤੇ ਕਿਹੜਾ ਰੁੱਸੇ ਨਾਲ ਸਾਡੇ, ਉਹ ਕਿੰਨੂੰ ਰੋ ਰੋ ਅਸੀਂ ਮਨਾਈਏ। ਆਜਮ ਯਾਰ ਯਾਰਾਂ ਨੂੰ ਮਿਲਦੇ, ਅਸੀਂ ਕਿੰਨੂੰ ਸੀਨੇ ਲਾਈਏ, ਅਸੀਂ ਕਿੰਨੂੰ ਸੀਨੇ ਲਾਈਏ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।